ਜਦੋਂ ਨਰਿੰਦਰ ਮੋਦੀ ਹੋਰੀ ਦੇਸ਼ ਦੀ ਪ੍ਰਧਾਨ ਮੰਤਰੀ ਬਣਨ ਵਾਲੀ ਕਵਾਇਦ 'ਚ ਆਏ, ਤਦ ਕਹਿੰਦੇ ਜੀ ਅਸੀਂ ਇਹ ਤੈਅ ਕਰ ਲਿਆ ਕਿ ਜਿਹੜਾ 75 ਸਾਲ ਦਾ ਹੋਊਗਾ ਉਹ ਸਰਗਰਮ ਸਿਆਸਤ ਤੋਂ ਦੂਰ ਹੋ ਜਾਊਗਾ। ਮਾਰਗਦਰਸ਼ਕ ਮੰਡਲ 'ਚ, ਮਤਲਬ ਸਲਾਹਕਾਰ ਬੋਰਡ ਵਜੋਂ ਉਹ ਬਸ ਘਰੇ ਬੈਠ ਕੇ ਸਲਾਹ ਸਲੂਹ ਦਵੇ, ਕਿਸੇ ਖਾਸ ਸਮਾਗਮ 'ਚ ਮਾੜਾ ਮੋਟਾ ਬੁਲਾ ਲਾਂਗੇ, ਇੱਕ ਦੋ ਵਾਰ ਦਿਖਾ ਦਾਂਗੇ, ਨਹੀਂ ਤਾਂ ਫਿਰ ਠੀਕ ਹੈ। ਉਹਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ, ਕੁਝ ਮੁਰਲੀ ਮਨੋਹਰ ਜੋਸ਼ੀ, ਜਸਵੰਤ ਸਿਨਹਾ, ਅਜਿਹੇ ਕਿੰਨੇ ਹੀ ਨਾਮ, ਅੱਧੀ ਦਰਜਨ ਦੇ ਕਰੀਬ ਨਾਮ ਸੀ ਉਸ ਸਮੇਂ, ਜਿਹੜੇ ਮੁੱਖ ਧਾਰਾ ਚੋਂ ਹਟਾ ਕੇ ਰਿਟਾਇਰ ਕਰਕੇ ਘਰੇ ਬਿਠਾਤੇ ਤੇ ਕਹਿੰਦੇ ਜੀ ਕੰਟਰੋਲ ਆਪਣੇ ਹੱਥ 'ਚ ਲਿਆ। ਭਾਰਤੀ ਜਨਤਾ ਪਾਰਟੀ ਦੇ ਸਿਧਾਂਤ ਨਾਲ, ਵਿਚਾਰਧਾਰਾ ਨਾਲ, ਆਰਐਸਐਸ ਦੇ ਸਿਧਾਂਤ ਨਾਲ, ਵਿਚਾਰਧਾਰਾ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ, ਤੁਹਾਡੀ ਸਹਿਮਤੀ ਅਸਹਿਮਤੀ ਇੱਕ ਵੱਖਰਾ ਪਹਿਲੂ ਹੈ ਆਮ ਜਨ ਦੀ, ਆਮ ਲੋਕਾਂ ਦੀ। ਪਰ ਤਾਂ ਵੀ ਲੋਕਾਂ ਦੇ ਵਿੱਚ ਇੱਕ ਧਾਰਨਾ ਸੀ ਕਿ ਘੱਟੋ ਘੱਟ ਇਹ ਵੀ ਆਪਣੇ ਨਿਯਮਾਂ ਤੇ ਚੱਲਦੀ ਹੈ। ਇਹਦੇ ਸਿਧਾਂਤ ਚਾਹੇ ਦੇਸ਼ ਵਾਸੀਆਂ ਨੂੰ ਪਸੰਦ ਨੇ ਚਾਹੇ ਨਹੀਂ ਪਸੰਦ, ਇਹ ਤੁਹਾਡੀ ਆਪਣੀ ਨਿੱਜੀ ਰਾਏ ਹੋ ਸਕਦੀ ਆ, ਪਰ ਜੀ ਇਹ ਸਿਧਾਂਤਵਾਦੀ ਪਾਰਟੀਆਂ, ਮਤਲਬ ਜੇ ਅਡਵਾਨੀ ਜੀ 75 ਸਾਲ ਦੇ ਹੋ ਕੇ ਰਿਟਾਇਰ ਹੋਏ ਤਾਂ ਮੋਦੀ ਜੀ ਵੀ 75 ਸਾਲ ਦੇ ਹੋ ਕੇ ਕੁਰਸੀ ਤੋਂ ਜਾਣਗੇ। ਬੜੀ ਇੱਛਾ ਪਾਲੀ ਸੀ ਵੀ ਕਈਆਂ ਨੇ ਤਾਂ, ਪਰ ਨਰਿੰਦਰ ਮੋਦੀ ਜੀ ਕਹਿੰਦੇ ਐਂ ਥੋੜਾ ਕਿ ਮੈਨੂੰ ਸਾਰੇ ਜੋੜ ਤੋੜ ਕਰਨੇ ਆਉਂਦੇ ਨੇ। ਪਹਿਲਾਂ ਅਮਿਤ ਸ਼ਾਹ ਜੀ ਨੇ ਆਰਐਸਐਸ ਦਾ ਗੁਣਗਾਨ ਕੀਤਾ, ਆਪਣੇ ਆਪ ਨੂੰ ਸੰਘੀ ਕਰਾਰ ਦਿੱਤਾ ਮੁੜ ਕੇ। ਫਿਰ ਨਰਿੰਦਰ ਮੋਦੀ ਜੀ ਨੇ ਭਾਰਤ ਦੇ ਸਭ ਤੋਂ ਵੱਡੇ ਦਿਨ ਦੇ ਉੱਤੇ ਲਾਲ ਕਿਲੇ ਦੀ ਫਸੀਲ ਤੋਂ ਭਾਸ਼ਣ ਦਿੰਦਿਆਂ ਬਕਾਇਦਾ ਤੌਰ ਤੇ ਇਹ ਐਲਾਨ ਕੀਤਾ ਕਿ ਲਓ ਜੀ, ਆਰਐਸਐਸ ਵਰਗੀ ਤਾਂ ਕੋਈ ਦੁਨੀਆ ਦੀ ਐਨਜੀਓ ਹੀ ਨਹੀਂ ਹੈਗੀ। ਤੇ ਮੋਹਨ ਭਾਗਵਤ ਜੀ ਤੋਂ ਲੈ ਕੇ ਆਰਐਸਐਸ ਦੇ ਗੁਣਗਾਨ ਦੇ ਰਾਹੀਂ ਇਹ ਸੁਨੇਹਾ ਦਿੱਤਾ ਕਿ ਮੈਨੂੰ 75 ਸਾਲ ਦੇ ਹੋਣ ਤੇ ਨਾ ਹਟਾਇਆ ਜਾਵੇ। ਇਹ ਚਰਚਾ ਸੀ ਕਿ ਵੀ ਕੀ ਆਰਐਸਐਸ ਉਹ ਪੈਮਾਨਾ ਇੱਥੇ ਲਾਗੂ ਕਰਾਊਗੀ ਜਿਹੜਾ ਅਡਵਾਨੀ, ਜੋਸ਼ੀ ਤੇ ਸਿਨਹਾ ਮੂਹਰੇ ਸਮੇਂ ਲਾਗੂ ਹੋਇਆ? ਨਹੀਂ ਜਨਾਬ, ਨਰਿੰਦਰ ਮੋਦੀ ਹੋਰਾਂ ਨੇ ਜਾਂ ਤਾਂ 75 ਸਾਲ ਵਾਲਾ ਫਾਰਮੂਲਾ ਖਤਮ ਕਰਾ ਲਿਆ, ਜਾਂ ਉਹਨਾਂ ਨੇ ਇਹ ਤੈਅ ਕਰਾ ਲਿਆ ਕਿ ਅਗਲੀ ਚੋਣ ਲੜਾਂ ਨਾ ਲੜਾਂ ਉਸ ਸਮੇਂ ਦੇਖ ਲਾਂਗੇ ਜੀ, ਹੁਣ ਮੈਨੂੰ ਇਹ ਕਾਰਜਕਾਲ ਪੂਰਾ ਕਰਨ ਦਿਓ। ਕੋਈ ਮਾਂ ਨੂੰ ਰੋ ਰਿਹਾ, ਕੋਈ ਮਾਸੀ ਨੂੰ, ਤੇ ਸਾਡੇ ਵਾਲੇ ਐਮਐਲਏਆਂ ਨੂੰ ਕੁਰਸੀ ਦਾ ਰੋਣਾ, ਉਹ ਵੀ ਮੁੱਖ ਮਹਿਮਾਨ ਵਾਲੀ ਕੁਰਸੀ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ।
ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਮੁੱਦਿਆਂ ਤੇ ਇਸ ਮੌਕੇ ਚਰਚਾ ਛਿੜੀ ਹੈ। ਤਣਾਅ ਦਾ ਮਾਹੌਲ ਵੀ ਹੈ, ਫਿਕਰਮੰਦੀ ਦਾ ਮਾਹੌਲ ਵੀ ਹੈ। ਇੱਕ ਪਾਸੇ ਹੜ੍ਹ ਦੇ ਵਿੱਚੋਂ ਉੱਭਰ ਕੇ ਪੰਜਾਬ ਮੁੜ ਕੇ ਪੈਰਾਂ ਸਿਰ ਹੋਣ ਲਈ ਹੈ ਤੇ ਉਹਦੇ ਲਈ ਜਦੋਜਹਿਦ ਜਾਰੀ ਹੈ। ਦੂਸਰੇ ਪਾਸੇ ਬਾਹਰਲੇ ਸੂਬਿਆਂ ਵਾਲੇ ਪ੍ਰਵਾਸੀ ਮਜ਼ਦੂਰਾਂ ਵਾਲੇ ਮੁੱਦੇ ਤੇ ਕਾਫੀ ਤਣਾਅ ਪੂਰੇ ਪੰਜਾਬ 'ਚ ਵੇਖਣ ਨੂੰ ਮਿਲ ਰਿਹਾ ਤੇ ਉਸ ਤਰ੍ਹਾਂ ਦੀਆਂ ਘਟਨਾਕ੍ਰਮ 'ਚ ਇਜ਼ਾਫਾ ਵੀ ਹੋ ਰਿਹਾ। ਆਪਾਂ ਵਿਸਤਾਰ 'ਚ ਕੱਲ੍ਹ ਗੱਲ ਵੀ ਕੀਤੀ ਹੈ। ਤੇ ਇਹ ਤੋਂ ਬਿਨਾਂ ਪੰਜਾਬ ਦੇ ਮੂਹਰੇ ਕਿੰਨੀਆਂ ਚੁਣੌਤੀਆਂ, ਇੱਧਰ ਮੰਡੀ ਵਾਲਾ ਮਸਲਾ, ਝੋਨਾ ਆ ਰਿਹਾ ਹੈ ਨਾ, ਉੱਧਰ ਕੇਂਦਰੀ ਫੰਡਾਂ ਵਾਲਾ ਮਸਲਾ ਉਹ ਮੂਹਰੇ ਖੜ੍ਹਾ ਹੈ, ਤੇ ਇੱਧਰ ਪੰਜਾਬ ਦੇ ਵਿੱਚ ਨਸ਼ੇ, ਬੇਰੁਜ਼ਗਾਰੀ ਜਿਹੜੇ ਚੱਲੇ ਆ ਰਹੇ ਮੁੱਦੇ ਨੇ, ਉਹ ਸਾਡੇ ਸਾਹਮਣੇ ਚੁਣੌਤੀ ਬਣ ਕੇ ਖੜ੍ਹੇ ਨੇ। ਪਰ ਇਹ ਸਭ ਦੇ ਦਰਮਿਆਨ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਬਕਾਇਦਾ ਤੌਰ ਤੇ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਵਾਲੀ ਕਮੇਟੀ ਕੋਲ ਪਹੁੰਚ ਕੀਤੀ ਹੈ ਕਿ ਸਾਨੂੰ ਜੀ ਊਂ ਵੀ ਮਾਣ ਤਾਣ ਨਹੀਂ ਮਿਲਦਾ, ਪਰ ਜਿਹੜੇ 26 ਜਨਵਰੀ ਔਰ 15 ਅਗਸਤ ਵਾਲੇ ਪ੍ਰੋਗਰਾਮ ਹੁੰਦੇ ਨੇ, ਆਜ਼ਾਦੀ ਦਿਹਾੜੇ ਵਾਲੇ ਤੇ ਗਣਤੰਤਰ ਦਿਵਸ ਵਾਲੇ, ਉਹਨਾਂ ਦੇ ਵਿੱਚ ਵੀ ਜੀ ਸਾਨੂੰ ਬਣਦਾ ਸਥਾਨ ਨਹੀਂ ਮਿਲਦਾ। ਹੁਣ ਉਹਨਾਂ ਦੀ ਇੱਕ ਤਾਂ ਐਮਐਲਏ ਦੀ ਸ਼ਿਕਾਇਤ ਇਸ ਕਦਰ ਤੇ ਆਧਾਰ ਤੇ ਹੈ ਕਿ ਜਿਹੜੇ ਤਹਿਸੀਲ ਪੱਧਰ ਤੇ, ਸਬ ਡਿਵੀਜ਼ਨ ਪੱਧਰ ਤੇ 26 ਜਨਵਰੀ ਤੇ 15 ਅਗਸਤ ਦੇ ਪ੍ਰੋਗਰਾਮ ਹੁੰਦੇ ਨੇ, ਆਜ਼ਾਦੀ ਦਿਹਾੜੇ ਵਾਲੇ ਤੇ ਗਣਤੰਤਰ ਦਿਵਸ ਵਾਲੇ, ਉਹਨਾਂ 'ਚ ਮੁੱਖ ਮਹਿਮਾਨ ADC, SDM ਉੱਥੋਂ ਦੇ ਸਥਾਨਕ ਉਹ ਹੁੰਦੇ ਨੇ ਤੇ ਚੀਫ ਗੈਸਟ ਉਹ ਹੁੰਦੇ ਨੇ, ਝੰਡਾ ਲਹਿਰਾਉਣ ਦੀ ਰਸਮ ਉਹਨਾਂ ਵੱਲੋਂ ਅਦਾ ਕੀਤੀ ਜਾਂਦੀ ਹੈ। ਤੇ ਠੀਕ ਹੈ, ਐਮਐਲਏ ਨੂੰ ਉੱਥੇ ਥਾਂ ਮਿਲਦੀ ਹੈ, ਨਾਲ ਹੁੰਦਾ, ਪਰ ਕਹਿੰਦੇ ਜੀ ਹਰਿਆਣੇ ਦੀ ਤਰਜ਼ ਤੇ ਇਹ ਅਧਿਕਾਰ ਸਾਨੂੰ ਮਿਲਣਾ ਚਾਹੀਦਾ, ਕਿਉਂਕਿ ਵੈਸੇ ਦੇਖਿਆ ਜਾਵੇ ਤਾਂ ਐਮਐਲਏ ਦੀ ਜਿਹੜਾ ਰੁਤਬਾ ਹੈ ਉਹ ਚੀਫ ਸੈਕਟਰੀ ਨਾਲੋਂ ਵੀ ਉੱਪਰ ਹੈ। ਪਰ ਇੱਥੇ ਹਰਿਆਣਾ ਦੇ ਵਿੱਚ ਤਹਿਸੀਲ ਪੱਧਰ ਤੇ, ਸਬ ਡਿਵੀਜ਼ਨ ਪੱਧਰ ਤੇ ਐਮਐਲਏ ਨੂੰ ਝੰਡਾ ਲਹਿਰਾਉਣ ਦੀ ਮਤਲਬ ਕਿ ਉਹ ਪ੍ਰਕਿਰਿਆ, ਪਰ ਪੰਜਾਬ ਦੇ ਵਿੱਚ ਇਹ ਲੰਮੇ ਸਮੇਂ ਤੋਂ ਚੱਲ ਰਿਹਾ ਕਿ ਜ਼ਿਲ੍ਹਾ ਪੱਧਰੀ ਸਮਾਗਮਾਂ 'ਚ ਮੰਤਰੀ, ਮੁੱਖ ਮੰਤਰੀ, ਇੱਕ ਮਤਲਬ ਸੂਬਾਈ ਪੱਧਰ ਦੇ ਪ੍ਰੋਗਰਾਮ ਹੁੰਦੇ ਨੇ, ਕਈ ਵਾਰ ਰਾਜਪਾਲ, ਮੁੱਖ ਮੰਤਰੀ ਤੇ ਬਾਕੀ ਥਾਵਾਂ ਤੇ ਮੰਤਰੀ ਝੰਡਾ ਲਹਿਰਾਉਂਦੇ ਨੇ, ਪਰ ਜਿਹੜਾ ਸਬ ਡਿਵੀਜ਼ਨ ਪੱਧਰ ਤੇ, ਤਹਿਸੀਲ ਪੱਧਰ ਤੇ ਸਮਾਗਮ ਹੁੰਦੇ ਨੇ, ਉਹਨਾਂ 'ਚ ਅਕਸਰ ਉੱਥੋਂ ਦਾ ਅਧਿਕਾਰੀ ਜਿਹੜੇ SDM ਜਾਂ ADC ਜੇ ਲਾਇਆ ਕਿਸੇ ਨੂੰ, ਉਹ ਝੰਡਾ ਲਹਿਰਾਉਂਦੇ ਨੇ, ਮੁੱਖ ਤੌਰ ਤੇ SDM। ਹੁਣ ਉੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਇਹ ਪਹੁੰਚ ਪਰੋਚ ਕਰਕੇ ਕਿਹਾ ਕਿ ਜੀ ਜੇ ਹਰਿਆਣਾ 'ਚ ਇਹ ਤਰਜ਼ ਹੈ ਕਿ ਉੱਥੇ ਐਮਐਲਏ ਝੰਡਾ ਲਹਿਰਾਉਂਦੇ ਨੇ, ਉਸੇ ਤਰਜ਼ ਤੇ ਸਾਨੂੰ ਵੀ ਇੱਥੇ ਇਜਾਜ਼ਤ ਮਿਲੇ। ਅਸੀਂ ਤਾਂ ਰਹਿ ਜਾਂਦੇ ਜੀ ਮੂੰਹ ਦੇਖਦੇ, ਸਾਨੂੰ ਤਾਂ ਲਾਈਨ 'ਚ ਕੁਰਸੀ ਤੇ ਹੋਰਾਂ ਵਾਂਗ ਬਿਠਾ ਦਿੰਦੇ ਨੇ। ਵਿਚਾਰਿਆਂ ਦੀ ਇਹ ਪੀੜ ਹੈ।
ਚਲੋ, ਗੱਲ ਇੱਥੇ ਤੱਕ ਹੀ ਨਹੀਂ। ਪੰਜਾਬ ਵਿਧਾਨ ਸਭਾ ਵੱਲੋਂ ਕਹਿੰਦੇ ਹਰਿਆਣਾ ਨਾਲ ਰਾਬਤਾ ਕਰ ਲਿਆ ਗਿਆ, ਉਹਨਾਂ ਤੋਂ ਜਾਣਿਆ ਜਾ ਰਿਹਾ ਕਿ ਉਹਨਾਂ ਦਾ ਨਿਯਮਾਵਲੀ ਕੀ ਹੈ ਵੀ ਮੁੱਖ ਮਹਿਮਾਨ ਬਣਾਉਣ ਦੀ, ਝੰਡਾ ਲਹਿਰਾਉਣ ਦੀ ਰਸਮ ਦੀ ਉਹਨਾਂ ਨੇ ਇਹਨੂੰ ਕਿਵੇਂ ਰੱਖਿਆ ਹੋਇਆ, ਅਸੀਂ ਉਹਦੇ ਵਿੱਚ ਕੀ ਸੋਧ ਕਰ ਸਕਦੇ, ਕੀ ਕਰ ਸਕਦੇ, ਇਹਦੇ ਉੱਤੇ ਕਹਿੰਦੇ ਜਾਣਿਆ ਜਾ ਰਿਹਾ। ਇਸੇ ਤਰ੍ਹਾਂ ਸੱਤਾਧਾਰੀ ਧਿਰ ਦੇ ਆਮ ਆਦਮੀ ਪਾਰਟੀ ਦੇ ਉਹਨਾਂ ਐਮਐਲਏਆਂ ਦਾ ਵੀ ਦਰਦ ਹੈ। ਉਹ ਕਹਿੰਦੇ ਜੀ ਹੁਣ ਜ਼ਿਲ੍ਹਾ ਪੱਧਰੀ ਸਮਾਗਮ ਹੈ ਸਾਡੇ, ਤੇ ਜ਼ਿਲ੍ਹਾ ਪੱਧਰੀ ਸਮਾਗਮ ਦੇ ਵਿੱਚ ਮੰਤਰੀ ਝੰਡਾ ਲਹਿਰਾਉਣ ਆ ਰਿਹਾ ਤਾਂ ਉੱਥੇ ਉਹਦੇ ਸੱਜੇ ਪਾਸੇ ਤੇ ਖੱਬੇ ਪਾਸੇ ਇੱਕ ਪਾਸੇ ਡੀਸੀ ਸਾਹਿਬ ਬੈਠ ਜਾਂਦੇ, ਇੱਕ ਪਾਸੇ ਐਸਐਸਪੀ ਸਾਹਿਬ ਬੈਠ ਜਾਂਦੇ ਆ, ਐਮਐਲਏ ਦੀ ਕੁਰਸੀ ਉਹ ਕਿਤੇ ਪਰਾਂ ਲੱਗੀ ਹੁੰਦੀ ਹੈ। ਕਹਿੰਦੇ ਜੀ ਸਾਨੂੰ ਮੁੱਖ ਮਹਿਮਾਨ ਦੇ ਨਾਲ ਦੀ ਕੁਰਸੀ ਤਾਂ ਬਿਠਾ ਦਿਓ। ਮਸਲਾ ਇਹ ਹੈ ਕਿ ਜਾਂ ਤਾਂ ਸਾਨੂੰ ਸਬ ਡਿਵੀਜ਼ਨ ਪੱਧਰ ਤੇ ਮੁੱਖ ਮਹਿਮਾਨ ਬਣਾਓ, ਝੰਡਾ ਅਸੀਂ ਲਹਿਰਾਈਏ, ਤੇ ਜ਼ਿਲ੍ਹਾ ਪੱਧਰ ਦੇ ਸਮਾਗਮ ਸਾਨੂੰ ਘੱਟੋ ਘੱਟ ਮੰਤਰੀ ਦੇ ਨਾਲ ਤਾਂ ਬਿਠਾਓ, ਅਸੀਂ ਐਮਐਲਏ ਆ। ਉੱਥੇ ਕਹਿੰਦੇ ਜੀ ਕਬਜ਼ਾ ਡੀਸੀ ਤੇ ਐਸਐਸਪੀ ਦਾ ਹੋ ਜਾਂਦਾ। ਦੂਸਰਾ ਇਤਰਾਜ਼ ਇਹ ਹੈ, ਇਹ ਤੋਂ ਬਿਨਾਂ ਤਾਂ ਚਲੋ ਲਗਾਤਾਰ ਇਤਰਾਜ਼ ਰਹੇ ਨੇ ਵੀ ਕਿ ਇਹ ਸਾਡੀ ਪੁੱਛਗਿੱਛ ਨਹੀਂ ਹੁੰਦੀ, ਸਰਕਾਰ ਦੇ ਵਿੱਚ ਪ੍ਰਸ਼ਾਸਨ ਸਾਡੀ ਅਣਗਹਿਲੀ ਕਰਦਾ। ਥਾਣਿਆਂ ਤੱਕ ਦੇ ਹਵਾਲੇ ਨਾਲ ਕਈ ਐਮਐਲਏ ਨੇ ਕਿਹਾ ਕਿ ਥਾਣੇਦਾਰ ਨਹੀਂ ਸਾਡੀ ਤਾਂ ਸੁਣਦਾ, ਡੀਸੀ ਐਸਐਸਪੀ ਤਾਂ ਬਹੁਤ ਦੂਰ ਦੀ ਗੱਲ ਆ। ਸੋ ਇਸ ਤਰ੍ਹਾਂ ਦੇ ਉਹਨਾਂ ਦੇ ਰੋਸੇ ਵੀ ਹੈਗੇ। ਕਈ ਇਹ ਵੀ ਕਹਿੰਦੇ ਨੇ ਜੀ ਅਜੇ ਵੀ ਅਕਾਲੀ ਕਾਂਗਰਸੀਆਂ ਦੇ ਕੰਮ ਕਰੀ ਜਾਂਦੇ ਨੇ ਜੀ ਅਫਸਰ, ਸਾਡੀ ਪੁੱਛਗਿੱਛ ਨਹੀਂ ਹੁੰਦੀ। ਇਹ ਵੀ ਪਿਛਲੇ 3.5 ਸਾਲ ਤੋਂ ਇਹ ਵਰਤਾਰਾ ਆਪਾਂ ਸੁਣਦੇ ਆ ਰਹੇ ਹਾਂ। ਪਰ ਜਿਹੜਾ ਹੁਣ ਬਕਾਇਦਾ ਤੌਰ ਤੇ ਜਿਹੜੀ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਆ, ਉਹਦੇ ਕੋਲ ਜਿਹੜੇ ਦੋ ਤਰ੍ਹਾਂ ਦੇ ਮਾਮਲੇ ਗਏ ਨੇ, ਉਹਦੇ ਤੇ ਮੈਂ ਦੇਖ ਰਿਹਾ ਸੀ ਵਿਸ਼ੇਸ਼ ਅਧਿਕਾਰ ਕਮੇਟੀ ਦੇ ਚੇਅਰਮੈਨ ਨੇ ਨਿਰਮਲ ਸਿੰਘ ਪੰਡੋਰੀ ਹੋਰੀ, ਉਹਨਾਂ ਦਾ ਕਹਿਣਾ ਕਿ ਵਿਧਾਇਕਾਂ ਵੱਲੋਂ ਮਾਮਲਾ ਉਠਾਏ ਜਾਣ ਤੋਂ ਮਗਰੋਂ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਚਿੱਠੀ ਲਿਖੀ ਹੈ। ਚਿੱਠੀ ਲਿਖ ਕੇ ਉਹਨਾਂ ਤੋਂ ਜਾਣਿਆ ਕਿ ਹਰਿਆਣਾ 'ਚ ਸਬ ਡਿਵੀਜ਼ਨ ਪੱਧਰ ਦੇ ਉੱਤੇ ਸਰਕਾਰੀ ਸਮਾਗਮਾਂ ਮੌਕੇ ਕੌਮੀ ਝੰਡਾ, ਰਾਸ਼ਟਰੀ ਝੰਡਾ ਸਾਡਾ ਕਿਵੇਂ ਐਮਐਲਏ ਲਹਿਰਾਉਂਦਾ, ਉਹਦੇ ਲਈ ਕੀ ਵਿਉਂਤਬੰਦੀ ਹੈ ਉਹਨਾਂ ਦੀ। ਪੰਡੋਰੀ ਕਹਿੰਦੇ ਕਿ ਸਮੁੱਚਾ ਪ੍ਰੋਟੋਕੋਲ ਅਤੇ ਨਿਯਮ ਆਦਿ ਜਿਹੜੇ ਵੀ ਉਹਦੇ ਨਿਯਮ ਆਦਿ ਨੇ, ਉਹ ਘੋਖਣ ਤੋਂ ਬਾਅਦ ਅਸੀਂ ਫੈਸਲਾ ਲਵਾਂਗੇ। ਪਰ ਦੂਸਰਾ ਜਿਹੜਾ ਨਾਲ ਕੁਰਸੀ ਡਹਾਉਣ ਦਾ ਮਸਲਾ, ਉਹ ਵੀ ਗੰਭੀਰ ਹੈ। ਹੁਣ ਤੁਸੀਂ ਕੁੱਲ ਮਿਲਾ ਕੇ ਸਮਝੋ ਕਿ ਪੰਜਾਬ ਦੇ ਵਿੱਚ ਜੋ ਮੌਜੂਦਾ ਸਥਿਤੀ ਹੈ ਉਹਦੇ ਲਈ ਐਮਐਲਏ ਕੀ ਮੰਗ ਰਹੇ ਨੇ, ਕੀ ਕਰ ਰਹੇ ਨੇ, ਇਹ ਜੇ ਤੁਹਾਨੂੰ ਪਤਾ ਹੋਵੇ ਤਾਂ ਮੈਨੂੰ ਦੱਸ ਦਿਓ। ਨਹੀਂ, ਜੋ ਮੈਨੂੰ ਪਤਾ, ਮੈਨੂੰ ਤਾਂ ਇਹ ਪਤਾ ਕਿ ਭਾਈ ਕੋਈ ਮਾਂ ਨੂੰ ਰੋ ਰਿਹਾ, ਕੋਈ ਮਾਸੀ ਨੂੰ ਰੋ ਰਿਹਾ, ਇਹ ਆਪਣੀ ਕੁਰਸੀ ਡਹਾਉਣ ਨੂੰ ਰੋ ਰਹੇ ਨੇ ਕਿ ਜੀ ਮੁੱਖ ਮਹਿਮਾਨ ਵਾਲੀ ਕੁਰਸੀ ਤੇ ਬਿਠਾ ਦਿਓ ਜਾਂ ਉਹਦੇ ਨਾਲ ਵਾਲੀ ਕੁਰਸੀ ਤੇ ਬਿਠਾ ਦਿਓ, ਸਾਨੂੰ ਤਾਂ ਬਸ ਆਹੀ ਚਾਹੀਦਾ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 75 ਵਰਿਆਂ ਦੇ ਹੋ ਗਏ। 75 ਸਾਲ ਦੇ ਹੋਣ ਤੇ ਇੱਕ ਪਾਸੇ ਤਾਂ ਕੁਰਸੀ ਜਾਣ ਦਾ ਖਤਰਾ ਖੜਾ ਸੀ, ਦੂਏ ਪਾਸੇ ਜਿਸ ਤਰ੍ਹਾਂ ਅੱਜ ਦੇਸ਼ ਭਰ ਦੇ ਵਿੱਚ ਜਸ਼ਨ ਮਨਾਏ ਗਏ, ਖਾਸ ਕਰ ਭਾਜਪਾ ਦੀ ਲੀਡਰਸ਼ਿਪ ਵੱਲੋਂ, ਭਾਜਪਾ ਦੇ ਵਰਕਰਾਂ ਵੱਲੋਂ, ਭਾਜਪਾ ਦੀਆਂ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਪ੍ਰੋਗਰਾਮ ਕਰ, ਬੂਟੇ ਲਾ, ਰੇਸ ਲਾ, ਸਮਾਗਮ ਕਰਾ, ਸਨਮਾਨ ਕਰ, ਕੇਕ ਕੱਟ, ਵਧਾਈਆਂ ਦੇ, ਇਸ਼ਤਿਹਾਰ ਜਾਰੀ ਕਰੋ, ਸਾਰਾ ਕੁਝ। ਉਹ ਤੋਂ ਇਹ ਸਪਸ਼ਟ ਹੋ ਗਿਆ ਕਿ 75 ਸਾਲ ਵਾਲਾ ਨਿਯਮ ਨਰਿੰਦਰ ਮੋਦੀ ਦੇ 75 ਸਾਲ ਦੇ ਹੋਣ ਤੇ ਖਤਮ ਹੋ ਗਿਆ। ਜੀ ਹਾਂ, ਜਦੋਂ ਨਰਿੰਦਰ ਮੋਦੀ ਹੋਰੀ ਦੇਸ਼ ਦੀ ਪ੍ਰਧਾਨ ਮੰਤਰੀ ਬਣਨ ਵਾਲੀ ਕਵਾਇਦ 'ਚ ਆਏ, ਤਦ ਕਹਿੰਦੇ ਜੀ ਅਸੀਂ ਇਹ ਤੈਅ ਕਰ ਲਿਆ ਕਿ ਜਿਹੜਾ 75 ਸਾਲ ਦਾ ਹੋਊਗਾ ਉਹ ਸਰਗਰਮ ਸਿਆਸਤ ਤੋਂ ਦੂਰ ਹੋ ਜਾਊਗਾ, ਉਹਨੂੰ ਮਾਰਗਦਰਸ਼ਕ ਮੰਡਲ 'ਚ ਮਤਲਬ ਸਲਾਹਕਾਰ ਬੋਰਡ ਵਜੋਂ ਉਹ ਬਸ ਘਰੇ ਬੈਠ ਕੇ ਸਲਾਹ ਸਲੂਹ ਦਵੇ, ਕਿਸੇ ਖਾਸ ਸਮਾਗਮ 'ਚ ਮਾੜਾ ਮੋਟਾ ਬੁਲਾ ਲਾਂਗੇ, ਇੱਕ ਦੋ ਵਾਰ ਦਿਖਾ ਦਾਂਗੇ, ਨਹੀਂ ਤਾਂ ਫਿਰ ਠੀਕ ਹੈ। ਉਹਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ, ਕੁਝ ਮੁਰਲੀ ਮਨੋਹਰ ਜੋਸ਼ੀ, ਜਸਵੰਤ ਸਿਨਹਾ, ਅਜਿਹੇ ਕਿੰਨੇ ਹੀ ਨਾਮ, ਅੱਧੀ ਦਰਜਨ ਦੇ ਕਰੀਬ ਨਾਮ ਸੀ ਉਸ ਸਮੇਂ, ਜਿਹੜੇ ਮੁੱਖ ਧਾਰਾ ਚੋਂ ਹਟਾ ਕੇ ਰਿਟਾਇਰ ਕਰਕੇ ਘਰੇ ਬਿਠਾਤੇ ਤੇ ਕਹਿੰਦੇ ਜੀ ਕੰਟਰੋਲ ਆਪਣੇ ਹੱਥ 'ਚ ਲੈ ਲਿਆ। ਤੇ ਭਾਰਤੀ ਜਨਤਾ ਪਾਰਟੀ ਦੇ ਸਿਧਾਂਤ ਨਾਲ, ਵਿਚਾਰਧਾਰਾ ਨਾਲ, ਆਰਐਸਐਸ ਦੇ ਸਿਧਾਂਤ ਨਾਲ, ਵਿਚਾਰਧਾਰਾ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ, ਤੁਹਾਡੀ ਸਹਿਮਤੀ ਅਸਹਿਮਤੀ ਇੱਕ ਵੱਖਰਾ ਪਹਿਲੂ ਹੈ ਆਮ ਜਨ ਦੀ, ਆਮ ਲੋਕਾਂ ਦੀ। ਪਰ ਤਾਂ ਵੀ ਲੋਕਾਂ ਦੇ ਵਿੱਚ ਇੱਕ ਧਾਰਨਾ ਸੀ ਕਿ ਘੱਟੋ ਘੱਟ ਇਹ ਵੀ ਆਪਣੇ ਨਿਯਮਾਂ ਤੇ ਚੱਲਦੀ ਆ। ਇਹਦੇ ਸਿਧਾਂਤ ਚਾਹੇ ਦੇਸ਼ ਵਾਸੀਆਂ ਨੂੰ ਪਸੰਦ ਨੇ ਚਾਹੇ ਨਹੀਂ ਪਸੰਦ, ਇਹ ਤੁਹਾਡੀ ਆਪਣੀ ਨਿੱਜੀ ਰਾਏ ਹੋ ਸਕਦੀ ਆ, ਪਰ ਜੀ ਇਹ ਸਿਧਾਂਤਵਾਦੀ ਪਾਰਟੀਆਂ, ਮਤਲਬ ਜੇ ਅਡਵਾਨੀ ਜੀ 75 ਸਾਲ ਦੇ ਹੋ ਕੇ ਰਿਟਾਇਰ ਹੋਏ ਤਾਂ ਮੋਦੀ ਜੀ ਵੀ 75 ਸਾਲ ਦੇ ਹੋ ਕੇ ਕੁਰਸੀ ਤੋਂ ਜਾਣਗੇ। ਬੜੀ ਇੱਛਾ ਪਾਲੀ ਸੀ ਵੀ ਕਈਆਂ ਨੇ ਤਾਂ, ਪਰ ਨਰਿੰਦਰ ਮੋਦੀ ਜੀ ਕਹਿੰਦੇ ਐਂ ਥੋੜਾ ਕਿ ਮੈਨੂੰ ਸਾਰੇ ਜੋੜ ਤੋੜ ਕਰਨੇ ਆਉਂਦੇ ਨੇ। ਤੇ ਫਿਰ ਜਿਹੜੀ ਆਰਐਸਐਸ ਨਾਲ ਇਸ ਲੋਕ ਸਭਾ ਚੋਣਾਂ ਤੋਂ ਪਹਿਲਾਂ ਤਣਾਅ ਵਾਲਾ ਮਾਹੌਲ ਸੀ, ਜਿਹੜੀ ਕਹਿੰਦੇ ਕਿ ਆਰਐਸਐਸ ਨਾਰਾਜ਼ ਸੀ ਤੇ ਉਹਨੇ ਝਟਕੇ ਦਿਖਾਏ ਵੀ ਆਪਣੇ ਹੈਂ, ਤੇ ਇੱਥੋਂ ਤੱਕ ਕਿ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਵੀ ਕਹਿੰਦੇ ਨਜ਼ਰ ਆ ਰਹੇ ਸੀ ਹੈਂ ਕਿ ਵੀ ਸਾਡਾ ਆਰਐਸਐਸ ਨਾਲ ਕੀ ਸੰਬੰਧ ਆ, ਪਾਰਟੀ ਸਾਡੀ ਆਪਣੇ ਆਪ 'ਚ ਹੋਂਦ 'ਚ ਬੁਲੰਦ ਆ, ਵੱਡੀ ਆ, ਤੇ ਉਹ ਵੀ ਸਾਰੇ ਠੰਡੇ ਬਸਤੇ ਪਾ ਲਏ। ਆਖਰ ਨਰਿੰਦਰ ਮੋਦੀ ਜੀ ਨੇ ਇੱਕ ਵੱਡਾ ਮੋੜ ਕੱਟਿਆ। ਪਹਿਲਾਂ ਅਮਿਤ ਸ਼ਾਹ ਜੀ ਨੇ ਆਰਐਸਐਸ ਦਾ ਗੁਣਗਾਨ ਕੀਤਾ, ਆਪਣੇ ਆਪ ਨੂੰ ਸੰਘੀ ਕਰਾਰ ਦਿੱਤਾ ਮੁੜ ਕੇ। ਫਿਰ ਨਰਿੰਦਰ ਮੋਦੀ ਜੀ ਨੇ ਭਾਰਤ ਦੇ ਸਭ ਤੋਂ ਵੱਡੇ ਦਿਨ ਦੇ ਉੱਤੇ ਲਾਲ ਕਿਲੇ ਦੀ ਫਸੀਲ ਤੋਂ ਭਾਸ਼ਣ ਦਿੰਦਿਆਂ ਬਕਾਇਦਾ ਤੌਰ ਤੇ ਇਹ ਐਲਾਨ ਕੀਤਾ ਕਿ ਲਓ ਜੀ, ਆਰਐਸਐਸ ਵਰਗੀ ਤਾਂ ਕੋਈ ਦੁਨੀਆ ਦੀ ਐਨਜੀਓ ਹੀ ਨਹੀਂ ਹੈਗੀ। ਤੇ ਮੋਹਨ ਭਾਗਵਤ ਜੀ ਤੋਂ ਲੈ ਕੇ ਆਰਐਸਐਸ ਦੇ ਗੁਣਗਾਨ ਦੇ ਰਾਹੀਂ ਇਹ ਸੁਨੇਹਾ ਦਿੱਤਾ ਕਿ ਮੈਨੂੰ 75 ਸਾਲ ਦੇ ਹੋਣ ਤੇ ਨਾ ਹਟਾਇਆ ਜਾਵੇ। ਕੀ ਆਰਐਸਐਸ ਹਟਾਉਣਾ ਚਾਹੁੰਦੀ ਸੀ ਨਰਿੰਦਰ ਮੋਦੀ ਹੋਰਾਂ ਨੂੰ? ਨਰਿੰਦਰ ਮੋਦੀ ਹੋਰਾਂ ਨੇ ਮਾਹੌਲ ਸਿਰਜਿਆ, ਉਹਨਾਂ ਨਾਲ ਤਾਲਮੇਲ ਕੀਤਾ। ਇੱਕ ਪਾਸੇ ਬਿਆਨੀਆ ਸੀ ਜਿਹੜਾ ਜਨਤਕ ਸੀ, ਦੂਸਰੇ ਪਾਸੇ ਬੈਕਡੋਰ ਕੋਈ ਕੰਟਰੋਲ ਕੀਤਾ, ਕੋਈ ਤਾਲਮੇਲ ਬਿਠਾਇਆ, ਯਕੀਨ ਪੈਦਾ ਕੀਤਾ। ਕਿਸੇ ਸਮੇਂ ਮੋਹਨ ਭਾਗਵਤ ਹੋਰਾਂ ਨੇ ਇੱਕ ਕਿਤਾਬ ਦੇ ਲੋਕਾਰਪਣ ਸਮੇਂ, ਇੱਕ ਸੰਘ ਦੇ ਪ੍ਰਮੁੱਖ ਨਾਮੀ ਸ਼ਖਸੀਅਤ ਦੀ ਕਿਤਾਬ ਦੇ ਲੋਕਾਰਪਣ ਸਮੇਂ ਉਹਨਾਂ ਦਾ ਹੀ ਹਵਾਲਾ ਦੇ ਕੇ, ਉਸ ਲੇਖਕ ਦਾ ਹਵਾਲਾ ਦੇ ਕੇ ਕਿਹਾ ਸੀ ਕਿ ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਜਦੋਂ 75 ਸਾਲ ਦੇ ਹੋ ਜਾਓ ਤਾਂ ਉਸ ਸਮੇਂ ਤੁਹਾਨੂੰ ਜਿਹੜੀ ਸਨਮਾਨ ਵਾਲੀ ਲੋਈ ਮਿਲੇ ਤਾਂ ਸਮਝ ਲਓ ਤੁਹਾਨੂੰ ਲੋਈ ਦੇ ਕੇ ਕਿਹਾ ਜਾ ਰਿਹਾ ਕਿ ਹੁਣ ਤੁਸੀਂ ਪਰੇ ਹੋ ਜਾਓ, ਨਵਿਆਂ ਨੂੰ ਮੌਕਾ ਦਿਓ।
ਇਸੇ ਸਤੰਬਰ ਮਹੀਨੇ ਦੇ ਵਿੱਚ ਮੋਹਨ ਭਾਗਵਤ 75 ਸਾਲ ਦੇ ਹੋ ਰਹੇ ਨੇ ਤੇ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 75 ਸਾਲ ਦੇ ਹੋ ਗਏ। ਸੋ ਇਸ ਤੋਂ ਬਾਅਦ ਇਹ ਚਰਚਾ ਸੀ ਕਿ ਵੀ ਕੀ ਆਰਐਸਐਸ ਉਹ ਪੈਮਾਨਾ ਇੱਥੇ ਲਾਗੂ ਕਰਾਊਗੀ ਜਿਹੜਾ ਅਡਵਾਨੀ, ਜੋਸ਼ੀ ਤੇ ਸਿਨਹਾ ਮੂਹਰੇ ਸਮੇਂ ਲਾਗੂ ਹੋਇਆ? ਨਹੀਂ ਜਨਾਬ, ਨਰਿੰਦਰ ਮੋਦੀ ਹੋਰਾਂ ਨੇ ਜਾਂ ਤਾਂ 75 ਸਾਲ ਵਾਲਾ ਫਾਰਮੂਲਾ ਖਤਮ ਕਰਾ ਲਿਆ, ਜਾਂ ਉਹਨਾਂ ਨੇ ਇਹ ਤੈਅ ਕਰਾ ਲਿਆ ਕਿ ਅਗਲੀ ਚੋਣ ਲੜਾਂ ਨਾ ਲੜਾਂ ਉਸ ਸਮੇਂ ਦੇਖ ਲਾਂਗੇ ਜੀ, ਹੁਣ ਮੈਨੂੰ ਇਹ ਕਾਰਜਕਾਲ ਪੂਰਾ ਕਰਨ ਦਿਓ। ਕੀ ਇਹ ਨਿਯਮ ਹੈ? ਚਲੋ ਆਪਾਂ ਕਹਿੰਦੇ ਹਾਂ ਮੰਨ ਲਈਏ ਕਿ ਇਹ ਉਹਨਾਂ ਦੇ ਹਿਸਾਬ ਨਾਲ ਠੀਕ ਹੋ ਗਿਆ ਤੇ ਠੀਕ ਹੈ ਜੀ, ਚਲਦੀ ਸਰਕਾਰ ਦੇ ਵਿੱਚ ਛੇੜਖਾਨੀ, ਕਹਿੰਦੇ ਚਲਦੀ ਜੰਗ ਦੇ ਵਿੱਚ ਰੱਥ ਦੇ ਘੋੜੇ ਨਹੀਂ ਬਦਲੀਦੇ, ਸੋ ਇਸ ਲਈ ਠੀਕ ਹੈ ਉਹ ਨਹੀਂ ਬਦਲਦੇ। ਪਰ 75 ਸਾਲ ਦੇ ਹੁੰਦਿਆਂ ਹੁੰਦਿਆਂ ਨਰਿੰਦਰ ਮੋਦੀ ਜੀ ਨੂੰ ਕਾਲਾ ਧਨ ਵੀ ਕਬੂਲ ਹੋ ਗਿਆ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਕਾਲਾ ਧਨ ਵਾਪਸ ਲਿਆਉਣ ਦੇ ਨਾਅਰੇ ਨਾਲ ਕਿ ਜੀ ਜਿਹੜਾ ਇੱਥੋਂ ਲੁੱਟ ਕੇ ਬਲੈਕ ਮਨੀ ਬਾਹਰ ਗਈ ਆ ਉਹ ਇਸ ਕਦਰ ਵਾਪਸ ਆਊਗੀ ਕਿ ਲੋਕਾਂ ਦੇ ਖਾਤਿਆਂ ਦੇ ਵਿੱਚ 15-15 ਲੱਖ ਆ ਜਾਊਗਾ। ਇੱਥੋਂ ਤੱਕ ਇਹਨਾਂ ਦੇ ਪਾਰਟੀ ਦੇ ਲੀਡਰਾਂ ਦੇ ਬਿਆਨ ਰਹੇ। ਫਿਰ ਨਰਿੰਦਰ ਮੋਦੀ ਹੋਰੀ ਇਹ ਵੀ ਕਹਿੰਦੇ ਰਹੇ ਕਿ ਜਦੋਂ ਨੋਟਬੰਦੀ ਕੀਤੀ ਕਿ ਵੀ ਇਹਦੇ ਨਾਲ ਅੱਤਵਾਦ ਖਤਮ ਹੋ ਜੂ, ਇਹਦੇ ਨਾਲ ਬਲੈਕ ਮਨੀ ਖਤਮ ਹੋ ਜੂ, ਇਹਦੇ ਨਾਲ ਇਹ ਹਥਿਆਰਾਂ ਦਾ ਆਉਣ ਜਾਣ ਸਾਰਾ ਕੁਝ, ਇਹ ਸਾਰਾ ਜੋ ਹੈ ਇਹ ਧੰਦਾ ਚੌਪਟ ਹੋ ਜੂਗਾ। ਅਜਿਹਾ ਕੁਝ ਵੀ ਨਹੀਂ ਹੋਇਆ, ਬਲੈਕ ਮਨੀ ਵੀ ਜਾਰੀ ਰਹੀ, ਸਾਰਾ ਕੁਝ ਜਾਰੀ ਰਿਹਾ। ਪਰ 75 ਸਾਲ ਦੇ ਹੋ ਕੇ, 75 ਸਾਲ ਦੇ ਹੁੰਦਿਆਂ ਹੁੰਦਿਆਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਾਲਾ ਧਨ ਵੀ ਕਬੂਲ ਹੈ ਜੀ। ਇਹ ਮੈਂ ਨਹੀਂ ਕਹਿ ਰਿਹਾ, ਖੁਦ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ ਕਿ ਚਾਹੇ ਡਾਲਰ ਆਉਣ, ਚਾਹੇ ਪੌਂਡ ਆਉਣ, ਚਾਹੇ ਕਾਲਾ ਆਵੇ, ਚਾਹੇ ਚਿੱਟਾ ਧਨ ਆਵੇ, ਜਿਹੜਾ ਵੀ ਭਾਰਤ 'ਚ ਇਨਵੈਸਟ ਹੋ ਰਿਹਾ ਮੈਨੂੰ ਮਨਜ਼ੂਰ ਹੈ। ਕਮਾਲ ਆ ਵੀ, ਬਲੈਕ ਮਨੀ ਵੀ ਮਨਜ਼ੂਰ ਹੈ। ਇਹ ਕਿੱਥੋਂ ਦੀ ਗੱਲ ਹੈ? ਲਓ ਮੈਂ ਦੱਸਣਾ ਤੁਹਾਨੂੰ। ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਮਰੂਤੀ ਸੁਜ਼ੂਕੀ ਵਾਲਿਆਂ ਦਾ ਇੱਕ ਪ੍ਰੋਜੈਕਟ ਲੱਗਿਆ ਹੋਇਆ ਉੱਥੇ ਹਸਲਪੁਰ ਕਾਰਖਾਨੇ ਦੇ ਵਿੱਚ ਪਹਿਲਾ ਇਲੈਕਟ੍ਰੋਨਿਕ ਜਿਹੜਾ ਵਾਹਨ ਈ ਵਿਟਾਰਾ, ਉਹਦੀ ਉਦਘਾਟਨੀ ਸਮਾਗਮ ਸੀ ਉਹਦਾ, ਤੇ ਉਹ ਜਾਪਾਨ ਦੀ ਤਾਰੀਫ ਹੈ ਨਾ, ਮਰੂਤੀ ਸੁਜ਼ੂਕੀ ਦੀ ਤਾਰੀਫ ਠੀਕ ਹੈ, ਜਿਹੜਾ ਐਡਾ ਵੱਡਾ ਪ੍ਰੋਜੈਕਟ ਹੈ, ਤੁਸੀਂ ਉਹਦੇ ਜਾ ਰਹੇ ਹੋ, ਗੁਜਰਾਤ ਨੇ ਪਹਿਲ ਕਦਮੀ ਕੀਤੀ, ਤੁਹਾਡੇ ਮੁੱਖ ਮੰਤਰੀ ਦੇ ਹੁੰਦਿਆਂ ਕੀਤੀ, ਤੁਸੀਂ ਉਹਦਾ ਗੁਣਗਾਨ ਕਰੋ। ਪਰ ਇਸੇ ਮੌਕੇ ਤੇ ਨਰਿੰਦਰ ਮੋਦੀ ਜੀ ਦੇ ਪੂਰਨ ਸ਼ਬਦ ਨੇ, ਕਿਸੇ ਨੇ ਸੁਣਨੇ ਹੋਣ ਤਾਂ ਉਸ ਸਮਾਗਮ ਦੇ ਹਵਾਲੇ ਨਾਲ ਜਾ ਕੇ ਸੁਣ ਲੈਣ।
ਕਹਿੰਦੇ ਜੀ ਨਰਿੰਦਰ ਮੋਦੀ ਕਹਿੰਦੇ ਨੇ ਇਸ ਉਦਘਾਟਨ ਦੇ ਮੌਕੇ ਤੇ, ਮੇਰੀ ਸਵਦੇਸ਼ੀ ਦੀ ਪਰਿਭਾਸ਼ਾ ਬਿਲਕੁਲ ਵੱਖਰੀ ਹੈ, ਮੇਰੀ ਸਵਦੇਸ਼ੀ ਦੀ ਭਾਸ਼ਾ ਬਿਲਕੁਲ ਸਪਸ਼ਟ ਹੈ। ਕਹਿੰਦੇ ਮੈਨੂੰ ਇਸ ਨਾਲ ਕੋਈ ਮਤਲਬ ਨਹੀਂ ਕਿ ਪੈਸਾ ਕਿਸ ਦਾ ਤੇ ਕਿੱਥੋਂ ਤੇ ਕਿਵੇਂ ਆ ਰਿਹਾ, ਕਿਸ ਦਾ ਪੈਸਾ। ਕਹਿੰਦੇ ਚਾਹੇ ਉਹ ਡਾਲਰ ਦੇ ਰੂਪ 'ਚ ਹੋਵੇ, ਚਾਹੇ ਉਹ ਪੌਂਡ ਹੋਵੇ, ਚਾਹੇ ਉਹ ਕਾਲਾ ਹੋਵੇ ਤੇ ਚਾਹੇ ਉਹ ਚਿੱਟਾ ਹੋਵੇ, ਪਰ ਜੇ ਉਹ ਇੱਥੇ ਲੱਗ ਰਿਹਾ ਤਾਂ ਮੈਨੂੰ ਮਨਜ਼ੂਰ ਹੈ। ਵਾਹ ਜਨਾਬ, 75 ਸਾਲ ਦੇ ਹੁੰਦਿਆਂ ਹੁੰਦਿਆਂ ਨਰਿੰਦਰ ਮੋਦੀ ਜੀ, ਤੁਹਾਡੀ ਸਰਕਾਰ ਨੂੰ, ਤੁਹਾਨੂੰ ਕਾਲਾ ਧਨ ਵੀ ਕਬੂਲ ਹੈ, ਤਾਂ ਬਹੁਤ ਕੁਝ ਰਾਜ ਖੋਲਦਾ ਫਿਰ। ਚਲੋ ਜੀ, ਇਹਦੇ ਨਾਲ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਦੇਸ਼ ਚੋਂ, ਦੇਸ਼ ਦੇ ਵੱਖ-ਵੱਖ ਸੂਬਿਆਂ ਚੋਂ, ਆਪਣੀ ਸਰਕਾਰ ਚੋਂ, ਬਾਹਰਲੀਆਂ ਪਾਰਟੀਆਂ ਚੋਂ, ਵੱਖ-ਵੱਖ ਲੀਡਰਾਂ ਵੱਲੋਂ, ਹੈ ਨਾ, ਦੁਨੀਆ ਭਰ ਚੋਂ ਵਧਾਈ ਦੇ ਸੰਦੇਸ਼ ਮਿਲ ਰਹੇ ਨੇ। 75 ਸਾਲ ਦੇ ਹੋਣ ਤੇ ਜਨਮ ਦਿਨ ਦੀਆਂ ਵਧਾਈਆਂ ਮਿਲ ਰਹੀਆਂ ਨੇ ਤੇ ਉਹ ਕਬੂਲ ਕਰ ਰਹੇ ਨੇ। ਇਸੇ ਜਨਮ ਦਿਨ ਦੇ ਦਿਨ ਦਾ ਇੰਤਜ਼ਾਰ ਸੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ। ਪਿਛਲੇ ਦਿਨੀ ਉਹਨੇ ਇਸ਼ਾਰਾ ਕੀਤਾ ਸੀ ਕਿ ਮੈਂ ਫੋਨ ਕਰੂੰਗਾ, ਸੋ ਆ ਗਿਆ ਜੀ ਫੋਨ ਫਿਰ ਲੰਘੀ ਰਾਤ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨਾਲ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਨਮ ਦਿਨ ਦੀਆਂ ਵਧਾਈਆਂ ਦੇ ਬਹਾਨੇ ਗੱਲ ਤੋਰ ਲਈ ਤੇ ਕਹਿੰਦੇ ਜੀ ਗੱਲ ਤਾਂ ਟ੍ਰੇਡ ਵੱਲ ਨੂੰ ਵੱਧ ਗਈ। ਜਿਹੜਾ ਆਪਣੀਆਂ ਸ਼ਰਤਾਂ ਦੇ ਉੱਤੇ ਅਮਰੀਕਾ ਭਾਰਤ ਨਾਲ ਵਪਾਰ ਕਰਨਾ ਚਾਹੁੰਦਾ ਹੈ, ਇੱਕ ਪਾਸੇ ਭਾਰਤ ਦੀਆਂ ਚੀਜ਼ਾਂ ਜਿਹੜੀਆਂ ਉੱਥੇ ਜਾ ਰਹੀਆਂ ਉਹਦੇ ਉੱਤੇ ਟੈਰਿਫ 25 ਪਲੱਸ 25 50% ਹੈ, ਤੇ ਜਿਹੜੀਆਂ ਆਪਣੀਆਂ ਚੀਜ਼ਾਂ ਉਰੇ ਲਿਆਉਣਾ ਚਾਹੁੰਦਾ ਉਹ ਜ਼ੀਰੋ ਟੈਰਿਫ ਤੇ। ਉਹਦੇ ਨਾਲ ਭਾਰਤ ਦੇ ਬਾਜ਼ਾਰ ਤੇ ਕੀ ਅਸਰ ਪੈਣਾ ਇਹ ਭਾਰਤ ਦੇਖੇ। ਖਾਸ ਕਰਕੇ ਖੇਤੀ ਨਾਲ, ਕਿਸਾਨੀ ਨਾਲ ਸੰਬੰਧਿਤ ਵਸਤਾਂ, ਜਿੰਸਾਂ, ਪੈਦਾਵਾਰ, ਫਸਲਾਂ, ਫਿਰ ਡੇਅਰੀ ਨਾਲ ਸੰਬੰਧਿਤ ਦੁੱਧ ਵਾਲੇ ਪ੍ਰੋਡਕਟ ਸਾਰੇ, ਤੇ ਫਿਰ ਪੋਲਟਰੀ ਨਾਲ ਸੰਬੰਧਿਤ ਮੁਰਗੀ, ਆਂਡਾ, ਇਹ ਸਾਰਾ ਕੁਝ। ਇਹ ਸਮੁੱਚਾ ਸਿਸਟਮ ਤਬਾਹ ਹੋ ਜਾਣਾ ਜੇ ਇਹਦੇ ਵਿੱਚ ਇਸ ਤਰ੍ਹਾਂ ਟ੍ਰੇਡ ਦੇ ਵਿੱਚ ਐਂਟਰੀ ਹੁੰਦੀ ਹੈ। ਦਮ ਭਰਿਆ ਗਿਆ ਕੇਂਦਰ ਦੀ ਸਰਕਾਰ ਵੱਲੋਂ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ, ਉਹਨਾਂ ਦੀ ਕੈਬਨਿਟ ਮੰਤਰੀਆਂ ਵੱਲੋਂ, ਅਧਿਕਾਰੀਆਂ ਵੱਲੋਂ ਕਿ ਜੇ ਸਮਝੌਤਾ ਹੋਊਗਾ ਉਹਦੇ ਵਿੱਚ ਖੇਤੀ ਤੇ ਸਹਾਇਕ ਧੰਦੇ ਬਾਹਰ ਰਹਿਣਗੇ, ਅਸੀਂ ਉਹਨਾਂ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ, ਸਾਡਾ ਉਹਦੇ ਤੇ ਕੋਈ ਪਹਿਲੂ ਅੱਗੇ ਨਹੀਂ ਵਧਾਂਗੇ। ਪਰ ਟਰੰਪ ਦਾ ਜਨਮ ਦਿਨ ਦੇ ਬਹਾਨੇ ਆਇਆ ਫੋਨ ਤੇ ਉਹਨਾਂ ਦੇ ਆਏ ਹੋਏ ਇੱਥੇ ਨੁਮਾਇੰਦੇ ਤੇ 7 ਘੰਟੇ ਚੱਲੀ ਬੈਠਕ ਤੇ ਦੋਸਤੀ ਦੀ ਗੱਡੀ ਦੇ ਬਹਾਨੇ ਕਹਿੰਦੇ ਜੀ ਨਾਲ ਸਮਝੌਤੇ ਵਾਲੇ ਡੱਬੇ ਵੀ ਦੌੜ ਪਏ। ਉਸ ਇੰਜਣ ਨਾਲ, ਦੋਸਤੀ ਵਾਲੇ ਇੰਜਣ ਨਾਲ ਜੋੜ ਤੇ ਵਪਾਰ ਵਾਲੇ ਡੱਬੇ ਤੇ ਡੱਬੇ ਦੌੜਨ ਲੱਗ ਪਏ।
ਹੁਣ ਭਾਰਤ ਵੱਲੋਂ ਵੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਇਸ ਗੱਲ ਨੂੰ ਸਲਾਹਿਆ ਗਿਆ ਕਿ ਬਿਲਕੁਲ ਜੀ, ਮੈਨੂੰ ਫੋਨ ਆਇਆ, ਬੜਾ ਚੰਗਾ ਲੱਗਾ, ਹੈ ਨਾ, ਅਮਰੀਕਾ ਨਾਲ ਰਿਸ਼ਤੇ ਤਾਂ ਕੁਦਰਤੀ ਨੇ ਸਾਡੇ, ਪਿਛਲੇ ਦਿਨੀ ਉਹ ਵੀ ਕਹਿ ਰਹੇ ਸੀ। ਉਧਰ ਅਮਰੀਕਾ ਵੱਲੋਂ ਵੀ ਹੋ ਗਿਆ ਕਿ ਹਾਂਜੀ ਅਸੀਂ ਫੋਨ ਕੀਤਾ, ਟਰੰਪ ਨੇ ਫੋਨ ਤੇ ਗੱਲ ਕੀਤੀ। ਇੱਧਰ ਸਮਝੌਤੇ ਦੀਆਂ ਖਬਰਾਂ ਬਾਹਰ ਆ ਗਈਆਂ ਕਿ ਹਾਂਜੀ ਸਮਝੌਤੇ ਲਈ ਗੱਲ ਅੱਗੇ ਵਧ ਰਹੀ ਹੈ, ਭਾਰਤ ਨਾਲ ਜ਼ੀਰੋ ਟੈਰਿਫ ਤੇ ਵਪਾਰ ਹੋਊਗਾ। ਹੁਣ ਉਹਦੇ ਵਿੱਚ ਦਮ ਤਾਂ ਇਹ ਭਰਿਆ ਗਿਆ ਕਿ ਹਾਂ ਅਸੀਂ ਖੇਤੀ ਨੂੰ ਜਾਂ ਖੇਤੀ ਨਾਲ ਸੰਬੰਧਿਤ ਚੀਜ਼ਾਂ ਨੂੰ ਬਾਹਰ ਰੱਖਾਂਗੇ, ਪਰ ਇਹਦੇ 'ਤੇ ਕਿੰਨਾ ਕੁ ਯਕੀਨ ਕਰ ਸਕਦੇ ਹੋ ਜੀ ਤੁਸੀਂ ਕਿ ਇਹ ਅਮਲੀ ਰੂਪ ਦੇ ਵਿੱਚ ਇੰਜ ਨਹੀਂ ਹੋਊਗਾ? ਕਿਉਂਕਿ ਨਹੀਂ ਫਿਰ ਮੁਲਕ ਦੀ, ਮੈਂ ਇਕੱਲੇ ਪੰਜਾਬ ਦੀ, ਹਰਿਆਣਾ ਦੀ, ਉੱਤਰੀ ਭਾਰਤ ਦੀ ਖੇਤੀ ਦੀ ਗੱਲ ਨਹੀਂ ਕਰ ਰਿਹਾ, ਮੈਂ ਦੇਸ਼ ਦੀ ਖੇਤੀ ਦੀ, ਦੇਸ਼ ਦੀ ਖੇਤੀ ਦੇ ਸਹਾਇਕ ਧੰਦਿਆਂ ਦੀ ਗੱਲ ਕਰ ਰਿਹਾ। ਉਜਾੜਾ ਹੋਏਗਾ, ਬਰਬਾਦੀ ਹੋਏਗੀ। ਆਰਥਿਕ ਮਾਹਿਰਾਂ ਦਾ, ਖੇਤੀ ਮਾਹਿਰਾਂ ਦਾ ਦੱਸਣਾ ਹੈ ਜੇਕਰ ਇੰਜ ਸਮਝੌਤਾ ਹੋ ਗਿਆ। ਪਰ ਕੀ ਸਮਝੌਤੇ ਤੋਂ ਪਹਿਲਾਂ ਹੀ ਕੁਝ ਹੋ ਰਿਹਾ? ਜਿਵੇਂ ਬੀਟੀ ਕੋਟਨ ਆਈ ਸੀ, ਉਵੇਂ ਜੀਐਮ ਮੱਕੀ ਬੈਕਡੋਰ ਭਾਰਤ 'ਚ ਦਾਖਲ ਹੋ ਗਈ ਹੈ, ਉਹ ਵੀ ਵਾਇਆ ਪੰਜਾਬ। ਜੀ ਹਾਂ, ਲੁਧਿਆਣਾ ਦੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜੀਐਮ ਮੱਕੀ ਤੇ ਕੰਮ ਹੋ ਰਿਹਾ, ਇਹ ਖਬਰਾਂ ਬਾਹਰ ਆ ਗਈਆਂ। ਤੇ ਉਹ ਕਿਹਦੇ ਲਈ ਹੋ ਰਿਹਾ? ਅਮਰੀਕਾ ਦਾ ਬਾਜ਼ਾਰ ਖੋਲ੍ਹਣ ਲਈ ਜਾਂ ਕਿਹਦੇ ਲਈ? ਆ ਮੇਰੇ ਮੂਹਰੇ ਰਿਪੋਰਟ ਪਈ ਹੈ। ਕਹਿੰਦੇ ਜੀ ਭਾਰਤ ਨੇ ਅਮਰੀਕੀ ਵਪਾਰ ਸਕੱਤਰ ਦੀ ਮੰਗ ਮੁਤਾਬਕ ਅਮਰੀਕਾ ਦੀਆਂ ਖੇਤੀਬਾੜੀ ਵਸਤਾਂ, ਜਿਨ੍ਹਾਂ 'ਚ ਮੱਕੀ ਵੀ ਸ਼ਾਮਲ ਹੈ, ਨੂੰ ਖਰੀਦਣ ਤੇ ਸਖਤੀ ਨਾਲ ਇਨਕਾਰ ਕਰ ਦਿੱਤਾ ਹੈ ਨਾ, ਕਿ ਉਹ ਜੀਐਮ ਕਿਸਮਾਂ ਦੀਆਂ ਹਨ। ਪਰ ਲੁਧਿਆਣਾ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਸ ਸੰਬੰਧ ਦੇ ਵਿੱਚ ਖਰੀਫ ਸੀਜ਼ਨ ਦੌਰਾਨ ਜੈਨੇਟਿਕ ਤੌਰ ਤੇ ਸੋਧਿਆ ਹੋਇਆ ਜੀਐਮ ਮੱਕੀ ਦੀਆਂ 2 ਤੋਂ 3 ਕਿਸਮਾਂ ਦੇ ਫੀਲਡ ਟ੍ਰਾਇਲ ਸ਼ੁਰੂ ਹੋ ਚੁੱਕੇ ਹਨ। ਕੀ ਹੈ ਜੀ ਇਹ? ਇਹਦਾ ਮਤਲਬ ਬੈਕਡੋਰ ਜੀਐਮ ਮੱਕੀ ਭਾਰਤ 'ਚ ਵਾਇਆ ਪੰਜਾਬ ਲੁਧਿਆਣਾ ਦਾਖਲ ਹੋ ਰਹੀ ਹੈ। ਇੱਕ ਪਾਸੇ ਭਾਰਤ ਸਰਕਾਰ ਦਮ ਭਰ ਰਹੀ ਹੈ ਕਿ ਅਸੀਂ ਅਮਰੀਕਾ ਨਾਲ ਜੇ ਟ੍ਰੇਡ ਕਰਾਂਗੇ, ਜੇ ਭਾਰਤ ਦੇ ਵਿੱਚ ਜ਼ੀਰੋ ਟੈਰਿਫ ਨਾਲ ਵਪਾਰ ਸ਼ੁਰੂ ਕਰਾਂਗੇ, ਤਾਂ ਉਹਦੇ ਵਿੱਚ ਖੇਤੀ ਤੇ ਸਹਾਇਕ ਧੰਦਿਆਂ ਨੂੰ ਬਾਹਰ ਰੱਖਿਆ ਜਾਊਗਾ। ਉਹ 'ਚ ਉਹਨਾਂ ਦੀਆਂ ਖੇਤੀ ਨਾਲ ਸੰਬੰਧਿਤ ਜਿੰਸਾਂ ਹੈ, ਡੇਅਰੀ ਨਾਲ ਸੰਬੰਧਿਤ ਪ੍ਰੋਡਕਟ ਜਾਂ ਪੋਲਟਰੀ ਨਾਲ ਸੰਬੰਧਿਤ ਪ੍ਰੋਡਕਟ ਬਾਹਰ ਰੱਖੇ ਜਾਣਗੇ। ਪਰ ਆਹ ਰਿਪੋਰਟ ਤਾਂ ਕੁਝ ਹੋਰ ਕਹਿੰਦੀ ਹੈ ਕਿ ਲੁਧਿਆਣਾ ਦੀ ਐਗਰੀਕਲਚਰ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜੀਐਮ ਮੱਕੀ ਦੀਆਂ 2 ਤੋਂ 3 ਕਿਸਮਾਂ ਦੇ ਫੀਲਡ ਟ੍ਰਾਇਲ ਸ਼ੁਰੂ ਹੋ ਚੁੱਕੇ ਨੇ।
ਇਸ ਨਾਲ ਇਸ ਗੱਲ ਤੇ ਬਹਿਸ ਸ਼ੁਰੂ ਹੋ ਗਈ ਹੈ ਕਿ ਕੀ ਭਾਰਤ ਅਮਰੀਕਾ ਨਾਲ ਤਣਾਅ ਦਰਮਿਆਨ ਹੀ ਜੀਐਮ ਖੁਰਾਕੀ ਫਸਲਾਂ ਦੀ ਵਪਾਰਕ ਕਾਸ਼ਤ ਲਈ ਚੁੱਪਚਾਪ ਬੈਕਡੋਰ ਤਿਆਰ ਹੋ ਗਿਆ, ਬੈਕਡੋਰ ਉਹਦੇ ਲਈ ਰਾਹ ਖੋਲ ਦਿੱਤਾ। ਕਿਹਦਾ ਮਤਲਬ ਇਹ ਮੰਨੀਏ? ਭਾਰਤ 'ਚ ਇਸ ਵੇਲੇ ਕਹਿੰਦੇ ਸਿਰਫ ਬੀਟੀ ਕਪਾਹ ਦੀ ਵਪਾਰਕ ਕਾਸ਼ਤ ਹੀ ਇਜਾਜ਼ਤ ਦਿੰਦਾ। ਹਾਲਾਂਕਿ ਕਾਨੂੰਨੀ ਚੁਣੌਤੀਆਂ ਦਰਮਿਆਨ 2022 'ਚ ਜੀਐਮ ਸਰੋਂ ਨੂੰ ਵੀ ਮਨਜ਼ੂਰੀ ਦਿੱਤੀ ਗਈ ਸੀ ਤੇ ਹੌਲੀ ਹੌਲੀ ਅਸੀਂ ਉਧਰ ਨੂੰ ਵਧ ਰਹੇ ਹਾਂ, ਜਦੋਂ ਕਿ ਭਾਰਤ 'ਚ ਅਜਿਹੀਆਂ ਫਸਲਾਂ ਦਾ ਵਿਰੋਧ ਹੈ। ਬੀਟੀ ਕਾਟਨ ਤੋਂ ਲੈ ਕੇ ਬੀਟੀ ਬੈਂਗਣ ਆ ਗਿਆ ਜੀ, ਆਹ ਆ ਗਿਆ ਜੀ, ਉਹਦਾ ਬਹੁਤ ਵਿਰੋਧ ਹੋਇਆ। ਕੈਪਟਨ ਅਮਰਿੰਦਰ ਦੀ ਸਰਕਾਰ ਦੇ ਸਮੇਂ ਬੀਟੀ ਕਾਟਨ ਵਾਲਾ ਮੁੱਦਾ ਬਣਿਆ। ਪਰ ਕਹਿੰਦੇ ਜੀ ਭਾਰਤ ਇਸ ਵੇਲੇ ਸਿਰਫ ਬੀਟੀ ਕਪਾਹ ਦੀ ਵਪਾਰਕ ਕਾਸ਼ਤ ਦੀ ਇਜਾਜ਼ਤ ਹੈ ਤੇ ਹਾਲਾਂਕਿ ਕਾਨੂੰਨੀ ਚੁਣੌਤੀਆਂ ਦਰਮਿਆਨ 2022 ਚ ਜੀਐਮ ਸਰੋਂ ਦੀ ਮਨਜ਼ੂਰੀ ਦਿੱਤੀ ਗਈ ਸੀ। ਚੌਲ, ਮੱਕੀ, ਜਵਾਰ, ਕਣਕ ਤੇ ਮੂੰਗਫਲੀ ਸਮੇਤ ਕਈ ਹੋਰ ਫਸਲਾਂ ਦੀਆਂ ਕਹਿੰਦੇ ਜੀ ਖੇਤਾਂ 'ਚ ਅਜਮਾਇਸ਼ ਚੱਲ ਰਹੀ ਆ। ਆਲੋਚਕਾਂ ਦੀ ਦਲੀਲ ਹੈ ਕਿ ਅਜਿਹਾ ਸੀਮਤ ਖੋਜ ਹੌਲੀ ਹੌਲੀ ਜੀਐਮ ਟੈਕਨੋਲੋਜੀ ਆਮ ਵਰਤਾਰਾ ਹੋ ਜਾਏਗਾ ਤੇ ਇਹਦੇ ਨਾਲ ਅਮਰੀਕੀ ਬਾਜ਼ਾਰ ਦਾ ਭਾਰਤ 'ਚ ਰਾਹ ਖੁੱਲ ਜਾਏਗਾ। ਸਵਾਲ ਇਹ ਖੜਾ ਕਿ ਤੁਸੀਂ ਅਮਰੀਕੀ ਬਾਜ਼ਾਰ ਨੂੰ ਸਿੱਧੇ ਰੂਪ 'ਚ ਭਾਰਤ 'ਚ ਦਾਖਲ ਕਰਨ ਜਾ ਰਹੇ ਹੋ ਤੇ ਜੇ ਇਹ ਰਾਹ ਖੁੱਲਦਾ ਤਾਂ ਫਿਰ ਇਹਦਾ ਮਤਲਬ ਖੇਤੀ ਤੇ ਖੇਤੀ ਦੇ ਸਹਾਇਕ ਧੰਦੇ ਉਜਾੜੇ ਵੱਲ ਨੂੰ ਜਾਣਗੇ। ਇਹ ਚੁਣੌਤੀ ਖੜੀ ਹੈ ਜਨਾਬ। ਤੁਸੀਂ ਸਾਹਮਣੇ ਤੋਂ ਸਮਝੌਤਾ ਕਰੋ ਅਮਰੀਕਾ ਨਾਲ ਜਾਂ ਲੁਕਵੇਂ ਦਰਵਾਜ਼ੇ ਤੋਂ ਸਮਝੌਤਾ ਕਰੋ, ਵੱਡਾ ਸਵਾਲ ਖੜਾ। ਚਲੋ ਜਾਂਦੇ ਜਾਂਦੇ ਇੱਕ ਹੋਰ ਅਹਿਮ ਪਹਿਲੂ ਦੇ ਉੱਤੇ ਨਜ਼ਰਸਾਨੀ ਕਰ ਲਈਏ। ਸੋਸ਼ਲ ਮੀਡੀਆ ਵੱਡੀ ਚੁਣੌਤੀ ਰਿਹਾ, ਹਮੇਸ਼ਾ ਤੋਂ ਚੁਣੌਤੀ ਰਿਹਾ ਭਾਰਤ ਦੇ ਵਿੱਚ, ਖਾਸ ਕਰਕੇ ਦੁਨੀਆ ਭਰ ਦੇ ਵਿੱਚ ਇਸ ਮੌਕੇ ਸੋਸ਼ਲ ਮੀਡੀਆ ਚੁਣੌਤੀ ਹੈ। ਇੱਕ ਤਾਂ ਬੱਚੇ ਜਿਸ ਕਦਰ ਉਹਦਾ ਸ਼ਿਕਾਰ ਹੋ ਰਹੇ ਨੇ। ਲਖਨਊ ਦੀ ਖਬਰ ਮੈਂ ਦੇਖ ਰਿਹਾ ਸੀਗਾ, 6ਵੀਂ ਚ ਪੜ੍ਹਦਾ ਜਵਾਕ, 13 ਸਾਲ ਦਾ ਜਵਾਕ ਹੈ, ਆਨਲਾਈਨ ਗੇਮ ਦੇ ਵਿੱਚ ਪਿਓ ਦੇ 14 ਲੱਖ ਉਡਾਤੇ ਤੇ ਜਦੋਂ ਪਿਓ ਨੂੰ ਬੈਂਕ ਤੋਂ ਇਤਲਾਹ ਮਿਲੀ ਤੇ ਉਹਨੂੰ ਪਤਾ ਲੱਗਾ ਕਿ 14 ਲੱਖ ਉੱਡ ਗਏ, ਉਹ ਘਰੇ ਆਇਆ ਤੇ ਜਵਾਕ ਨੇ ਡਰ ਤੋਂ ਕਿ ਹੁਣ ਮੈਂ ਫਸ ਗਿਆ ਤੇ ਉੱਪਰ ਪੜ੍ਹਨ ਦੇ ਬਹਾਨੇ ਗਿਆ ਤੇ ਪੱਖੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ। 13 ਸਾਲ ਦਾ ਜਵਾਕ 14 ਲੱਖ ਉਡਾ ਕੇ ਆਪ ਹੀ ਤੁਰ ਗਿਆ। ਇਹ ਜਿਹੀਆਂ ਕਿੰਨੀਆਂ ਘਟਨਾਵਾਂ ਤੇ ਆਪਾਂ ਕਈ ਵਾਰ ਚਰਚਾ ਕਰਦੇ ਹਾਂ। ਆਸਟਰੇਲੀਆ ਵਾਲੇ ਪਾਸਿਓਂ ਖਬਰ ਹੈ ਕਿ ਆਸਟਰੇਲੀਆ ਇਸ ਮਸਲੇ ਤੇ ਸਖਤ ਹੋਇਆ। ਆਸਟਰੇਲੀਆ 'ਚ ਬੱਚੇ ਹੁਣ ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਕਰ ਸਕਣਗੇ। ਬੱਚਿਆਂ ਦਾ ਮਤਲਬ 16 ਸਾਲ ਤੱਕ ਦੇ, 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਉੱਤੇ ਦਸੰਬਰ ਤੋਂ ਪੂਰਨ ਪਾਬੰਦੀ ਲਾਗੂ ਹੈ ਜੀ।
ਕਹਿੰਦੇ ਜੀ ਸਰਕਾਰ ਨੇ ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਉਮਰ ਦੀ ਪੁਸ਼ਟੀ ਕਰਨ ਸੰਬੰਧੀ ਸਾਵਧਾਨ ਕਰ ਦਿੱਤਾ ਕਿ ਤੁਹਾਡਾ ਵੈਰੀਫਿਕੇਸ਼ਨ ਦੋਹਰੀ ਤੀਹਰੀ ਜਿੰਨੀ ਕਰਨੀ ਹੈ ਕਰੋ, ਜੇ 16 ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਦੇ ਸੋਸ਼ਲ ਮੀਡੀਆ ਦੇ ਅਕਾਊਂਟ ਪਾਏ ਗਏ, ਉਹ ਗਲਤ ਜਾਣਕਾਰੀ ਦੇ ਕੇ ਖੋਲ੍ਹਦੇ ਨੇ, ਸਹੀ ਜਾਣਕਾਰੀ ਦੇ ਕੇ ਖੋਲ੍ਹਦੇ ਨੇ, ਤਾਂ ਤੁਹਾਨੂੰ ਨਹੀਂ ਬਖਸ਼ਾਂਗੇ। ਸਮੁੱਚੇ ਕਹਿੰਦੇ ਜੀ 10 ਦਸੰਬਰ ਤੋਂ ਸਮੁੱਚੇ ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮ, ਜਿਨ੍ਹਾਂ 'ਚ ਚਾਹੇ ਟਿਕਟੌਕ ਹੈ, ਚਾਹੇ ਫੇਸਬੁੱਕ ਹੈ, ਚਾਹੇ ਸਨੈਪਚੈਟ ਹੈ, ਰੈਡਿਟ ਹੈ, ਐਕਸ ਹੈ, ਇੰਸਟਾਗ੍ਰਾਮ ਹੈ, ਹੋਰ ਜਿੰਨੇ ਵੀ ਪਲੇਟਫਾਰਮ ਨੇ, ਉਹਨਾਂ ਸਾਰਿਆਂ ਨੂੰ ਇਤਲਾਹ ਕਰ ਦਿੱਤੀ ਗਈ ਹੈ। ਆਸਟ੍ਰੇਲੀਆ ਨੇ ਇਹ ਸਖਤੀ ਨਾਲ ਪਹਿਲਕਦਮੀ ਕੀਤੀ ਹੈ। ਕਈ ਹੋਰ ਮੁਲਕਾਂ ਦੇ ਵਿੱਚ ਵੀ ਕੁਝ ਅਜਿਹੀਆਂ ਰੋਕ ਹੈਗੀਆਂ ਨੇ ਕਿ ਮਾਪਿਆਂ ਦੀ ਇਜਾਜ਼ਤ ਨਾਲ ਅਕਾਊਂਟ ਬਣ ਸਕਦਾ, ਮਾਪਿਆਂ ਦੀ ਨਜ਼ਰ 'ਚ ਹੋ ਸਕਦਾ ਹੈ, ਪਰ ਸਮੁੱਚੇ ਰੂਪ 'ਚ ਆਸਟ੍ਰੇਲੀਆ ਨੇ ਅਜਿਹੀ ਵੱਡੀ ਪਹਿਲਕਦਮੀ ਪਹਿਲੇ ਮੁਲਕ ਦੇ ਰੂਪ 'ਚ ਕੀਤੀ ਹੈ ਕਿ 16 ਸਾਲ ਤੋਂ ਘੱਟ ਤਾਂ ਸੋਸ਼ਲ ਮੀਡੀਆ ਬੈਨ।